ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜ਼ਿਆਦੀਆਂ ਤੋਕੜਾ ਗੱਭਣਾਂ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗੱਭਣ ਮੱਝ ਵੀ ਤੁਹਾਨੂੰ ਦਿਖਾਉਣੀ ਹੈ ਤਿਆਰ, ਤੇ ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਆ। ਬਾਕੀ ਸਾਰੇ ਵੀਰਾਂ ਅਗਾੜੀ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਤੇ ਜਿਹੜੀਆਂ ਚੈੱਕ ਪਾਸ ਆ ਆਪਣੀਆਂ, ਜਾਂਦਿਆਂ ਜ਼ਰੂਰ ਚੈੱਕ ਕਰਵਾ ਲਿਆ ਕਰੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਤੇ ਬਾਕੀ ਵੀਡੀਓ 'ਚ ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ।
ਤਾਂ ਬੋਲ ਕੋਈ।
ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਵੇਚ ਚਾਹ ਕੇ ਤੇ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਅੱਜ ਆਦੀਆਂ ਤੋਕੜਾਂ ਗੱਭਣਾਂ ਹੀ ਆ?
ਅੱਜ ਤੋਕੜਾ ਗੱਭਣਾ ਹਰਪ੍ਰੀਤ ਜੀ, ਦੋ ਤੋਕੜਾ ਗੱਭਣਾ ਹੋਰ ਲਈਆਂ, ਜਗ੍ਹਾ ਘੱਟ ਹੀ ਆਪਣੀ, ਉਹ ਹੁਣ ਸ਼ਾਮੀ ਲਿਆਵਾਂਗੇ।
ਅੱਛਾ,
ਅੱਜ ਹਰਪ੍ਰੀਤ ਜੀ ਤਿੰਨ ਤੋਕੜਾ ਗੱਭਣਾ, ਇੱਕ ਗੱਭਣ ਤੇ ਇੱਕ ਦਾ ਬੱਚਾ ਬੱਚਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂ, ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਤੇ ਫੋਨ ਨੰਬਰ ਵੀ ਬੋਲ ਦਿਓ।
9945949925।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂ।
ਅੱਜ ਹਰਪ੍ਰੀਤ ਜੀ ਗੱਭਣਾ ਤੋਕੜਾ ਚੰਗੇ ਚੰਗੇ ਰਿਕਾਰਡ ਵਾਲੀਆਂ ਲਿਆਂਦੀਆਂ ਆਪਾਂ ਅੱਜ।
ਠੀਕ ਹੈ,
ਹਾਂ, ਦੁੱਧ ਵੀ ਚੰਗਾ ਚੰਗਾ ਹੋਊਗਾ।
ਸ਼ੁਰੂਆਤ ਇੱਥੋਂ ਕਰ ਲਈਏ ਗਾਂ ਤੋਂ ਹੀ।
ਅੱਗ ਜਰਸੀ ਗਾਂ ਤੋਂ ਕਰ ਲਓ ਹਰਪ੍ਰੀਤ ਜੀ।
ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ
ਠੰਡੀ ਧੀਰੀ ਆਟਾ ਹਰਪ੍ਰੀਤ ਜੀ, ਜਿਹੜਾ ਚੋਲ ਆ ਨਾ 18-19 ਕਿਲੋ ਦੁੱਧ ਤਿਆਰ ਹੋਊਗਾ ਅੱਛੀ ਥੱਲੇ।
ਹੈਗਾ ਜੀ ਤਿਆਰ ਮੌਕੇ ਤੇ?
ਮੈਂ ਨਾ ਚਵਾ ਕੇ ਹਰਪ੍ਰੀਤ ਜੀ, ਦੋ ਦਾ ਤਿੰਨ ਡੰਗ ਆਪਾਂ ਦੇਣਾ ਤੇ ਚੋ ਕੇ ਖੜੇ ਹਰਪ੍ਰੀਤ ਜੀ।
ਇੱਥੋਂ ਚੋ ਕੇ ਖੜੇ ਆ ਨਾ ਕੋਈ? ਤੇ ਬੱਚਾ ਇਹਦਾ?
ਬੱਚਾ ਬੱਚਾ ਜੇ ਹਰਪ੍ਰੀਤ ਜੀ, ਅੱਜ ਸਤਵਾਂ ਦਿਨ ਹੋਇਆ ਸੂਈ ਨੂੰ ਸਾਰਾ ਹੀ ਅਜੇ।
ਆਹ ਬੱਚਾ ਜੀ ਇਹਦਾ। ਠੀਕ ਆ।
ਹਾਂਜੀ, ਦੁੱਧ ਹਰਪ੍ਰੀਤ ਘਰ ਵਾਲਿਆਂ ਨੇ 20 ਕਿਲੋ ਕਰਨਾ, 20 ਕਿਲੋ ਰਮਾ ਉਹਨਾਂ ਨੇ ਕਰ ਜਾਣਾ ਹਰਪ੍ਰੀਤ ਜੀ।
ਤੇ ਜੇ ਦੁੱਧ ਵਾਜੂਗੀ ਹੋਰ ਤੇ ਤੋਰੋ ਫਿਰ ਇੱਕ ਵਾਰੀ ਇਹਨੂੰ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਪਿਓਰ ਜਰਸੀ ਹੈ ਹਰਪ੍ਰੀਤ ਜੀ, ਫੈਨ ਵੀ ਚੰਗੀ ਹੈ
ਬਾਕੀ ਜਰਸੀ ਹੈਗੀ ਆ ਤੇ ਸੂਈ ਸਵਾਈ ਆ, ਇਹ ਵਾਧਾ ਵੀ ਆਪਣੇ ਦੋ ਟਾਈਮ ਇਹਦੀ ਚਵਾਈ ਹੋ ਜਾਣੀ ਆ। ਤੇ ਗਾੜੀ ਮੌਸਮ ਵੀ ਜਰਸੀਆਂ ਵਾਲਾ ਹੀ ਆਉਣ ਡਿਆ ਵਾ, ਤੇ ਇੱਕ ਫੈਟ ਵੀ ਚੰਗੀ ਹੁੰਦੀ ਇਹਨਾਂ ਦੀ। ਤੇ
ਹੈਗੀ ਹਰਪ੍ਰੀਤ, ਠੰਡੀ ਧੀਰੀ ਜੇ, ਕੋਈ ਮੰਨ ਲਓ ਵੀ ਇਹਨੂੰ ਵੰਗਾ ਨਹੀਂ ਪਾਉਣਾ, ਕੋਈ ਲੈਣਾ ਨਹੀਂ ਦੇਣਾ ਨਹੀਂ।
ਠੀਕ ਹੈ,
ਆਹ ਵੇਖੋ
ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜਿੰਨਾ ਦੇ ਦੁੱਧ ਆ, ਮੁੱਲ ਤਾਂ 60,000 ਕਰਾਉਂਦੇ, ਇੱਕ ਤੁਸੀਂ ਦੱਸ ਦਿਓ।
ਹਾਂਜੀ, ਆਪ ਹੀ ਤੁਸੀਂ ਕਰਨੀ ਹੈ।
ਅੱਜ ਹਰਪ੍ਰੀਤ ਆਪਾਂ ਨਿੱਕੇ ਨਿੱਕੇ ਰੇਟ 'ਚ ਪਾ ਦੇਣੇ ਆ।
ਅੱਛਾ
ਮੁੱਲ ਹਰਪ੍ਰੀਤ ਜੀ ਕਰਾਉਣ ਨੂੰ ਭਾਵੇਂ 60 65 ਜੋ ਮਰਜ਼ੀ ਕਰਾਓ, ਹਾਂ ਨਾ 45,000 ਦੀ, 200 ਰੁਪਇਆ ਛੋੜ ਹੋਊ ਹਰਪ੍ਰੀਤ ਜੀ।
ਅੱਛਾ, 45,000 ਦੀ। ਠੀਕ ਹੈ।
ਹਾਂ, ਬਸ ਜੱਸ ਨੂੰ ਵਾਲੇ ਹਰਪ੍ਰੀਤ ਜੀ।
ਅੱਜ ਐਸ ਵਾਲੇ ਮੁੱਲ ਹੀ ਆ ਗਏ।
ਤੇ ਆਹ ਤੋਕੜ ਗੱਭਣ ਆ?
ਇਹ ਹਰਪ੍ਰੀਤ ਜੀ ਦੂਜਾ ਸੂਆ ਝੋਟੀ ਸੂਣੀ ਜੇ।
ਅੱਛਾ।
ਐ ਟਾਈਮ ਮੇਰੇ ਘਰ 9 ਕਿਲੋ ਦੁੱਧ ਤਿਆਰ ਜੇ ਝੋਟੀ ਥੱਲੇ।
ਅੱਛਾ।
4.5 ਮਹੀਨੇ ਦੀ ਚੈੱਕ ਪਾਸ ਜੇ।
ਠੀਕ ਆ।
ਹਾਂ, ਦੁੱਧ ਹਰਪ੍ਰੀਤ ਚੋਕ
ਦੁੱਧ ਕੋਈ ਚੋ ਕੇ ਲੈ ਜਾਣਾ ਤਾਂ, ਕਿਉਂਕਿ ਬਿਨਾਂ ਬੱਚੇ ਤੋਂ ਮੈਂ ਕਈ ਵਾਰੀ ਜਾ ਕੇ ਵਾਧਾ ਘਾਟਾ ਵੀ ਕਰ ਸਕਦੀ।
ਵਾਧਾ ਘਾਟਾ ਹੋ ਜਾਂਦੇ ਆ।
ਤੇ ਆਪਣੀਆਂ ਇੱਥੋਂ ਚੋ ਕੇ ਖੜੋ।
9 ਕਿਲੋ ਦੁੱਧ ਹਰਪ੍ਰੀਤ ਚਵਾ ਕੇ ਦਵਾਂਗੇ, 4.5 ਮਹੀਨਿਆਂ ਦੀ ਚੈੱਕ ਪਾਸ, ਦੂਜਾ ਸੂਆ ਜੀ।
ਠੀਕ ਹੈ ਜੀ।
ਹਾਂਜੀ।
ਜਿਹੜਾ ਬੱਚੇ ਵਾਲੇ ਪਸ਼ੂ ਦੀ ਗੱਲ ਹੋਰ ਹੁੰਦੀ ਆ ਤੇ ਬੱਚੇ ਤੋਂ ਬਿਨਾਂ ਵਾਲੇ ਪਸ਼ੂ ਦੀ ਗੱਲ ਹੋਰ ਹੁੰਦੀ ਆ। ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਗੈਪ ਇਹਦਾ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜੀ ਇਹਦਾ ਕਰਨ ਨੂੰ 70 75 ਜੋ ਮਰਜ਼ੀ ਕਰੀਏ, ਇਹ ਵੀ ਹਾਂ ਨਾ ਪੂਰੇ 65,000 ਦੀ, 65,000 ਦੀ ਹਰਪ੍ਰੀਤ ਜੀ।
ਹਾਂਜੀ। ਅੱਛਾ, 65,000 ਦੀ। ਠੀਕ ਹੈ।
ਹਾਂ,
ਤੇ ਆਹ ਕੱਟੀ ਜਿਹੜੀ ਵੀਰ ਜੀ ਉਹਨਾਂ ਨੇ ਘਰੇ ਰੱਖੀ ਆ, ਇਹ ਕਿਸੇ ਇਹ ਘਰੇ ਬੜੇ ਚਿਰ ਦੀ ਰੱਖੀ ਆ।
ਆ ਇਹ ਵੀ ਘਰੇ ਰੱਖੀ ਆ। ਇਹ ਹਰਪ੍ਰੀਤ ਜੀ ਕਈ ਵਾਰ ਵੀਰ ਭਰਾ ਆਂਦੇ ਵੀ ਕੱਟੀ ਨਾਲ ਆ, ਇਹ ਤੁਹਾਨੂੰ ਵੀ ਪਤਾ ਵੀ ਆਪਾਂ 2 ਨੰਬਰ ਵਾਲਿਆਂ ਨੂੰ ਛਡਾਈ ਸੀ।
ਹਾਂਜੀ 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 ਹਾਂਜੀ, ਤਾਂ ਹੀ ਆਪਾਂ ਦੱਸਤਾ ਕੋਈ ਵੀਰ ਸਮਝੇ ਨਾ ਵੀ ਇਹ ਨਾਲ ਹੈ।
ਹਾਂਜੀ ਹਾਂਜੀ, ਸਮਝੇ ਨਾ ਨਾਲ।
ਤੇ ਆਹ ਜਿਹੜੀ ਆ?
ਇਹ ਵੈਰ ਵੀਰ ਜੀ ਯਾਰ ਕਿ ਤੀਸਰਾ ਸੂਆ ਸੂਣਾ ਜੀ, 5.5 ਮਹੀਨਿਆਂ ਦੀ ਚੈੱਕ ਪਾਸ ਜੇ।
ਅੱਛਾ, ਚੰਗੇ ਕੱਦ ਕਾਠ ਚ ਨੇ।
ਚੰਗੇ ਕਹਦੇ 9 ਕਿਲੋ ਦੁੱਧ ਇਹਦੇ ਥੱਲੇ ਵੀ ਤਿਆਰ ਜੇ।
ਅੱਛਾ,
ਆਪਣੀ ਭਾਵੇਂ 2 3 ਡੰਗ ਜਿੱਦਾਂ ਮਰਜ਼ੀ ਮੇਰੇ ਘਰ ਸਾਈ ਪਾ ਕੇ ਚਵਾਵੇ ਹਰਪ੍ਰੀਤ ਜੀ।
ਤੇ ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਵਾ ਨਾ।
ਚੰਗੇ ਦੁੱਧ ਵਾਲੀਆਂ ਹਰਪ੍ਰੀਤ ਜੀ।
ਠੀਕ ਆ, ਤੋਰ ਦੋ।
ਹਾਂ,
ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਗਾਂ ਚੋ ਬੱਚਾ ਛੱਡ।
ਆਹ ਹਵਾਨਾ ਇਹਦਾ ਵੀ ਲਾਗੇ ਤੋਂ ਦੇਖ ਸਕਦੇ ਜੀ। ਉਸ ਤਰ੍ਹਾਂ ਵੀਰ ਜੀ ਥਣ ਤੁਹਾਨੂੰ ਓਕੇ ਹੀ ਆ ਸਾਰੀਆਂ ਦੇ?
ਹਰਪ੍ਰੀਤ ਜੀ ਥਣਾਂ ਦੀ ਤੇ ਚੈੱਕ ਪਾਸ ਦੀ ਗਾਰੰਟੀ ਹੋਊ ਸਾਡੀ।
ਹਾਂਜੀ। ਤੇ ਕਿੰਨੇ ਦਿਨਾਂ 'ਚ ਕੋਈ ਚੈੱਕ ਕਰਾ ਲੇ?
ਚੈੱਕ ਹਰਪ੍ਰੀਤ 5 ਦਿਨਾਂ ਦੀ ਗਾਰੰਟੀ ਆ, 5 ਦਿਨਾਂ ਦੀ ਚੈੱਕ ਕਰਾ ਲਈ।
ਅੱਛਾ, 5 ਦਿਨਾਂ ਦੇ ਵਿੱਚ ਵਿੱਚ।
ਆਪਾਂ ਹਰਪ੍ਰੀਤ ਜੀ ਸਾਰੀਆਂ ਤਿੰਨੇ ਮੱਝਾਂ ਕੱਲ ਚੈੱਕ ਕਰਾਈਆਂ ਆਪਣੇ ਡਾਕਟਰ ਕੋ, ਠੰਡੇ ਟੀਕੇ ਆਪਾਂ ਹਰਪ੍ਰੀਤ ਜੀ ਲਵਾਏ।
ਠੀਕ। ਅੱਛਾ,
ਇਹ 5.5 ਮਹੀਨਿਆਂ ਦੀ ਜੇ।
ਠੀਕ ਹੈ ਜੀ। ਠੀਕ ਹੈ।
ਤੇ ਇਹ ਹਰਪ੍ਰੀਤ ਜਿਹੜੀ ਆਪਾਂ ਦੇ ਦੇਣੀ ਨਾ, ਇਹ ਵੀ ਮੁੱਲ ਜੋ ਮਰਜ਼ੀ ਕਰੀ ਜਾਓ, ਇਹ ਵੀ 65,200 ਛੋੜ।
ਹਾਂਜੀ ਹਾਂਜੀ। ਅੱਛਾ ਵੀ 65,000।
ਹਾਂ,
ਤੇ ਹੁਣ ਇੱਕ ਆ ਵੀ ਜਿਹੜੀ ਚੈੱਕ ਪਾਸੇ ਆ।
ਕਿੰਨੇ ਚਿਰ ਦੀ ਚੈੱਕ ਪਾਸ ਚੇ ਵਾਲੀ?
ਇਹ ਹਰਪ੍ਰੀਤ ਪੂਰੇ 6 ਮਹੀਨੇ ਚੈੱਕ ਪਾਸ ਜੀ, 4 ਮਹੀਨਿਆਂ ਦੀ।
ਅੱਛਾ, 4 ਮਹੀਨਿਆਂ ਦੀ। ਠੀਕ ਆ।
ਹਾਂ, ਦੁੱਧ ਹਰਵੀ ਥੱਲੇ 8, ਝੋਟੀ ਥੱਲੇ 8 ਕਿਲੋ ਜੇ।
ਇਹਦੇ ਕੋਲ ਦੁੱਧ?
ਇਹ ਵੀ ਪਹਿਲਾ ਸੂਆ ਕਿ ਦੂਸਰਾ ਸੂਆ ਸੂਣਾ ਜੇ ਇਹਨੇ।
ਅੱਛਾ, ਠੀਕ ਆ।
ਹਾਂਜੀ,
ਤੋਰ ਦੋ ਫਿਰ,
ਬੱਚਾ ਉਧਰ ਹੀ
ਲੈ ਜਾਓ ਜੀ। ਬਾਕੀ ਇਹ ਆ ਵੀ ਜੀ ਚਲੋ ਸਵੇਰੇ ਸਵੇਰੇ ਦਾ ਟਾਈਮ ਹੈ, ਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ।
ਇੱਕ ਨਾਲ ਹਰਪ੍ਰੀਤ ਜਦੋਂ ਉੱਪਰੇ ਥਾਂ ਜਾਂਦੀਆਂ ਨਾ, ਦਿਹਾੜੀ ਜੀਵ ਨਹੀਂ ਲਾਉਂਦੀਆਂ, ਇਹ ਆਹ ਗੱਲ ਹੋ ਜਾਂਦੀ ਆ।
ਹਾਂਜੀ। ਖਾਣਾ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਬਾਕੀ ਮਿਲਕ ਵੈਨ ਇਹਦੇ ਵੀ ਚੰਗੀ ਲੱਗੀ ਹੈ।
ਪਰ ਹਰਪ੍ਰੀਤ ਜੀ ਇੱਕ ਸਿਫਤ ਮੰਨਣੀ ਪਊ ਡੰਗਰਾਂ ਝੋਟੀਆਂ ਦੀ, ਹਿਸਾਬ ਲਾ ਲਓ ਵੀ ਇਹਨਾਂ ਨੇ ਕਈ ਉੱਪਰੇ ਥਾਂ ਕੇ ਟੀਕਾ ਲਵਾਉਂਦੀਆਂ ਨਾ, ਕੋਈ ਟੀਕਾ ਨਹੀਂ ਜੀ, ਮਿਲਦੀਆਂ ਪਹਾੜੇ ਦੇ ਜੀ ਪਹਾੜ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ, ਤੁਹਾਡੇ ਘਰੇ ਪਹਾੜੇ ਤੇ ਮਿਲ ਗਿਆ ਵਾ।
ਮੈਂ ਨਾ ਇਹ ਤਿੰਨਾਂ ਮੱਝਾਂ ਨੇ ਇੱਕ ਡੰਗ ਵੀ ਨਹੀਂ ਖਰਾਬ ਕੀਤਾ ਤੇ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂ, ਮੁੱਲ ਹਰਪ੍ਰੀਤ ਜੀ ਇਹਦਾ ਵੀ ਪੂਰਾ 65,200 ਛੋੜ ਆ।
ਅੱਛਾ, ਠੀਕ ਹੈ ਜੀ।
ਹਾਂ ਹਾਂ, ਜਿਹੜੀਆਂ ਮਰਜ਼ੀ ਪੈਣ ਪੈਣ ਜਾ ਦੇਣਾ, ਝੋਟੀਆਂ ਹੀ ਆ।
ਠੀਕ ਆ।
ਹਾਂਜੀ ਹਾਂਜੀ, ਗਾਂ ਰੁਪਈਆਂ ਦੀਆਂ ਹਰਪ੍ਰੀਤ ਜੀ ਇਹ ਵੀ।
ਤੇ ਹੁਣ ਆ ਮੱਝ ਆ ਗੱਬਨ ਜੇ?
ਇਹ ਹਰਪ੍ਰੀਤ ਜੀ ਗੱਭਣ ਆ, ਇਹਦਾ ਕੱਦ ਕਾਠ ਹਰਪ੍ਰੀਤ ਜੀ ਵੱਡੀ ਆ ਪੂਰੀ, ਤੇ ਇਹ ਆਪਣੇ ਰਿਸ਼ਤੇਦਾਰਾਂ ਕੋਲ ਝੋਟੀ ਲਈ ਆ।
ਚੰਗਾ ਕੱਦ ਕਾਠ ਇਹਦਾ। ਅੱਛਾ
17 18 17 18 ਕਿਲੋ ਦੁੱਧ ਦਿੰਦੀ ਆ।
ਅੱਛਾ,
ਜੇ ਕਿ ਵੀਰ ਭਰਾ ਨੇ ਮਾਲਾ ਲੈਣੀ, ਜੇ ਚਵਾ ਕੇ ਖਾਣੇ ਉਹ ਸਾਈ ਪਾ ਦੂ 10,000, ਜਦੋਂ ਸੂਹ ਉਦੋਂ ਦੇ ਦਾਂਗੇ।
ਠੀਕ ਆ।
ਹਾਂਜੀ,
ਤੋਰ ਦੋ ਫਿਰ ਇਹਨੂੰ। ਅਜੇ ਕਿੰਨਾ ਕੁ ਲੈ ਜੂ ਟਾਈਮ ਉਤਰਾ?
ਇਹਨੇ ਹਫਤਾ ਲੈ ਜਾਣਾ, ਹਫ਼ਤੇ ਉੱਤੇ 2-4 ਦਿਨ ਖੜੂਗਾ ਵੀਰ ਜੀ।
ਹਫ਼ਤਾ 10 ਦਿਨ ਕਹਿੰਦੇ ਅਜੇ ਲੈ ਜਾਣੇ ਆ।
ਬਣਦੀ ਬੜੀ ਆ, ਵੱਡੀ ਆ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣ ਵੀ ਚੰਗੇ ਲੱਗੇ। ਦਿਨ ਪੂਰੇ ਹੋਣ ਚ ਹਫ਼ਤਾ ਕਹਿੰਦੇ ਪਿਆ ਹਜੇ, ਤੇ ਬਾਕੀ ਉੱਤੇ ਵੀ ਜਿਹੜੇ ਦਿਨ ਇਹਨੇ ਖੜਨੇ 15 ਦਿਨ ਕੋਈ ਮੰਨ ਕੇ ਚੱਲੇ।
ਹਫਤਾ ਪਿਆ ਰੁਪਏ ਜੀ ਖੜਨ। ਆਹ ਪੂਰੀ ਵੱਡੀ ਮੱਝ ਆ ਰੁਪਏ ਜੀ।
ਬਾਕੀ ਕੱਦ ਕਾਠ ਚੰਗਾ ਹੈ ਉਤਰਾ
ਆ ਸਾਰੀਆਂ ਢਿੱਲਾਂ ਰੁਪਈਏ ਨੇ ਭਰਨੀਆਂ ਜੇ, ਸਾਰੀ ਭਰਨੀ ਆ ਰੁਪਈਏ।
ਆ, ਸਾਰੀ ਭਰੂਗੀ ਅਜੇ। ਠੀਕ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੋ ਮਰਜ਼ੀ ਮੰਗਣ ਮੰਗੀ ਜਾਓ, ਇਹ ਹਾਂ ਨਾ 1,10,000 ਦੀ ਹੋਣੀ ਆ, 1,10,000 ਦੇ ਰੁਪਏ ਜੀ।
ਅੱਛਾ, 1,10,000 ਦੀ।
ਜੇ ਕੋਈ ਵੀਰ ਭਰਾ ਨੂੰ ਪਸੰਦ ਉਹ ਫੋਨ ਆਵੇ, ਦੂਜਾ ਫੋਨ ਨਾ ਲਾਵੇ, ਫਿਰ ਇਹ ਤਿਆਰ ਕਰਕੇ ਵੇਚਾਂਗੇ ਰੁਪਏ ਜੀ ਆਪਾਂ।
ਠੀਕ ਹੈ ਜੀ। ਠੀਕ ਹੈ। ਆਚਾ ਬੱਚਾ ਜੀ।
ਇਹ ਉੱਚਾ ਬੱਚਾ ਰੁਪਏ, ਇਹਦੇ ਥੱਲੇ ਹਰਵੀ ਜਿਹੜਾ ਦੁੱਧ ਆ ਟਾਈਮ ਮਿਲਣਾ 12 ਕਿਲੋ ਝੋਟੀ ਥੱਲੇ ਤਿਆਰ ਜੇ।
ਕਿੰਨਾ ਦੁੱਧ ਇਹਦੇ ਕੋਲ ਹੈਗਾ? 12 ਲੀਟਰ ਦੁੱਧ ਪੱਕਾ।
ਮੈਂ ਨਾ ਹਰਵੀ ਆਪਾਂ ਕੋਈ ਵੀਡੀਓ ਆਪਾਂ ਤੁਹਾਨੂੰ ਕਹਿਣਾ ਵੀ ਕੋਈ ਸਾਈ ਪਾ ਦੋ ਦੋ ਡਾਂਗਾਂ ਹਰ ਚੋ ਕੇ ਖੜੇ, ਬਸ ਆਹ ਗੱਲ ਹੈ।
ਚੋ ਕੇ ਖੜੇ ਹਨਾ, ਐਵੇਂ ਬਾਰ-ਬਾਰ ਗੱਲ ਕਹਿੰਦੇ ਆ ਤੇ ਸਾਡੀ ਗੱਲ ਵੀ ਜ਼ਰੂਰ ਮੰਨਿਆ ਕਰੋ।
ਬਸ ਬਸ ਭਲਾ ਇਹ ਗੱਲ ਹੈ ਹਰਵੀ, ਇਹ ਕਿਹੜੀ ਮੰਡੀਆਂ ਵੱਜੀਆਂ ਤੇ ਨਾਲੇ ਸਾਨੂੰ ਕਿਹੜਾ ਮਗਰੋਂ ਮਾਨ ਵੀ ਮੁਖ ਦਿੰਦਾ, ਸਾਡੇ ਘਰੋਂ ਅਸੀਂ ਵੀ ਚੋਗੇ ਲਏ, ਸਾਡੇ ਘਰੋਂ ਵੀ ਚੋਗੇ ਖੜੇ।
ਹਾਂਜੀ, ਤੋਰੋ ਫਿਰ ਇੱਕ ਵਾਰੀ ਨੂੰ।
ਆਹੋ
ਮਗਰ ਕੀ ਉਤਰਾ ਇਹਦੇ?
ਕੱਟਾ ਰਵੀ ਜੀ, ਕੱਟਾ ਰਵੀ ਦਿਖਾ ਦੇ ਕਰੋ।
ਮਗਰ ਇਹਦੇ ਕੱਟਾ ਹੈ। ਆਹ ਕੱਟਾ ਜੇ ਜਿਹੜਾ ਉਹਦੇ ਮਗਰ, ਆਪਣੀ ਸਮਝਣਾ ਕੋ ਲਾ ਲੇ ਕਿੰਨੇ ਕੁ ਚਿਰ ਦਾ ਹੋਊਗਾ।
ਉਦਾਂ ਬਹਿ ਜਾ।
ਥਾਣੇ ਤੇ ਮਗਰ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਤੇ ਬਹਿ ਕੇ ਤੁਹਾਨੂੰ ਲਾਗੇ ਤੋਂ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ, ਤੇ ਹਵਾਨਾ ਇਹਦਾ ਇੱਕ ਵਾਰੀ ਫਿਰ ਤੋਂ ਦੇਖ ਸਕਦੇ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀ ਹਰਵੀ ਜੋ ਮਰਜ਼ੀ ਕਰਨੋਂ ਕਰੀ ਜਾਓ, ਇਹ ਵੀ ਜੱਸ ਨੂੰ ਪੂਰੇ 65,000 ਦੇ, ਪੂਰੇ 65,000 ਦੇ ਰੁਪਈਏ।
ਹਾਂਜੀ, ਅੱਛਾ, ਇਹ ਵੀ 65,000 ਦੇ। ਠੀਕ ਹੈ। ਤੇ ਉਹ ਥਣਾ ਤੇ ਦੰਦ ਜੇ ਮਾਰੇ ਜੇ?
ਹਾਂਜੀ, ਉਹ ਦੰਦ ਮਾਰੇ ਕੱਟੇ ਨੇ ਜੀ।
ਅੱਛਾ, ਠੀਕ ਹੈ।
ਹਾਂ ਠੀਕ ਹੈ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਹੋਰ ਵੀ ਬੇਨਤੀ ਸੂਈਆਂ ਸਾਈਆਂ ਇੱਥੇ ਆਓ ਆਪਣੀ ਚੋਕੇ ਖੜੋ।
ਇੱਥੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਨਾਲ ਲਾਮਾ ਲਓ ਤੇ ਨਾਲ ਲਾਮਾ ਦਿਓ।
ਬਸ ਬਸ।